ਨਵੇਂ ਟੌਪਿਕ ਤੇ ਗੱਲ ਕਰਾਂਗੇ, ਫਲੈਕਸੀ ਕੈਪ ਫੰਡ ਕੀ ਹੁੰਦਾ ਹੈ ਐਂਡ ਮਲਟੀ ਕੈਪ ਫੰਡ ਕੀ ਹੁੰਦਾ।
ਮਲਟੀ ਕੈਪ ਫੰਡ ਦੇ ਵਿੱਚ large cap, mid cap, small cap। Flexi cap fund ਦੇ ਵਿੱਚ ਜਿੰਨਾ ਵੀ ਪੈਸਾ ਲੱਗਣਾ ਹੈ, ਉਹ ਸਾਰਾ ਫੰਡ ਮੈਨੇਜਰ ਦੀ ਐਕਸਪਰਟੀਜ਼ ਔਰ ਮਾਰਕੀਟ ਨੂੰ ਦੇਖਦੇ ਹੋਏ ਲੱਗੇਗਾ।
ਜ਼ਿਆਦਾ ਵੋਲੇਟਾਈਲ ਜਾਂ ਐਗਰੈਸਿਵ ਫੰਡ ਕਿਹੜਾ ਹੈ?
ਮਲਟੀ ਕੈਪ ਦੇ ਵਿੱਚ 25-25% ਰੱਖਣਾ ਜ਼ਰੂਰੀ ਹੈ। ਜਿਹੜਾ ਫਲੈਕਸੀ ਕੈਪ ਹੈ, ਉਹ ਅਗਰ ਮਾਰਕੀਟ ਵੋਲੇਟਾਈਲ ਹੈ ਤਾਂ ਉਹ ਸਾਰਾ ਦਾ ਸਾਰਾ ਪੈਸਾ ਲਾਰਜ ਕੈਪ 'ਚ ਰੱਖ ਕੇ ਉਹਨੂੰ ਸੇਫ ਫੰਡ ਵੀ ਬਣਾ ਸਕਦਾ ਹੈ। ਉਹ ਕਿਤੇ ਵੀ ਮੂਵ ਕਰ ਸਕਦਾ ਹੈ, ਕਿੰਨੇ ਪਰਸੈਂਟ ਵੀ ਮੂਵ ਕਰ ਸਕਦਾ ਹੈ।
ਫਲੈਕਸੀ ਕੈਪ 'ਚ ਤਾਂ ਪੂਰਾ ਯੂਨੀਵਰਸ ਹੀ ਆ ਗਿਆ ਸਿਲੈਕਸ਼ਨ।
ਸਭ ਦੀ ਆਪਣੀ ਆਪਣੀ ਸਟੱਡੀ ਹੈ, ਆਪਣੀ ਆਪਣੀ ਰਿਟਰਨ ਹੈ। ਸਭ ਦੀ ਰਿਟਰਨ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਏਗਾ।
ਤਕਰੀਬਨ ਕਿੰਨਾ ਉਹਦੇ ਪੋਰਟਫੋਲੀਓ ਨੂੰ ਸੁਜੈਸਟ ਕਰੋਗੇ?
50% ਦਾ ਪੋਰਟਫੋਲੀਓ ਦੇ ਵਿੱਚੋਂ 10% ਫਲੈਕਸੀ ਕੈਪ, 10% ਮਲਟੀ ਕੈਪ ਤੇ ਬਾਕੀ ਦਾ ਪੈਸਾ ਤੁਸੀਂ ਹੋਰ ਐਵੇਨਿਊਜ਼ ਦੇ ਵਿੱਚ ਡਿਵਾਈਡ ਕਰਕੇ ਲਗਾ ਸਕਦੇ ਹੋ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life.
ਸਵਾਗਤ ਹੈ ਸਾਰੇ ਦਰਸ਼ਕਾਂ ਦਾ PTC news ਦੇ ਵਿੱਚ। ਮੇਰਾ ਨਾਮ ਭਵਮੀਤ ਟਾਈਗਰ ਚੰਡੋਕ ਹੈ ਔਰ ਅਸੀਂ ਖਾਸ ਪ੍ਰੋਗਰਾਮ ਲੈ ਕੇ ਆਏ ਹਾਂ SBI mutual fund presents ਕਿੱਥੇ ਲਾਵਾਂ ਪੈਸਾ। ਔਰ ਅਸੀਂ ਆਪਣੇ ਪੁਰਾਣੇ ਐਪੀਸੋਡਸ ਦੇ ਵਿੱਚ ਡਿਫਰੈਂਟ ਟੌਪਿਕਸ ਮਿਊਚੁਅਲ ਫੰਡ ਦੇ ਕਵਰ ਕਰ ਰਹੇ ਹਾਂ ਔਰ ਅੱਜ ਦੀ ਸੀਰੀਜ਼ ਦੇ ਵਿੱਚ ਅਸੀਂ ਇੱਕ ਨਵੇਂ ਟੌਪਿਕ ਤੇ ਗੱਲ ਕਰਾਂਗੇ, ਫਲੈਕਸੀ ਕੈਪ ਫੰਡਸ ਔਰ ਮਲਟੀ ਕੈਪ ਫੰਡਸ। ਔਰ ਇਹਦੇ ਲਈ ਸਾਡੇ ਲਈ ਖਾਸ ਜੁੜੇ ਹੋਏ ਨੇ ਸ਼੍ਰੀ ਅਮਿਤ ਗੁਪਤਾ ਜੀ। ਅਮਿਤ ਗੁਪਤਾ ਜੀ ਲੁਧਿਆਣਾ ਤੋਂ ਬਿਲੋਂਗ ਕਰਦੇ ਆ। ਇਹਨਾਂ ਦਾ 31 ਸਾਲ ਦਾ ਲੰਬਾ ਤਜਰਬਾ ਰਿਹਾ ਤੇ ਮੋਰ ਦੈਨ 3 ਡੈਕੇਡਸ, ਔਰ 25 ਸਾਲ ਕੇਵਲ ਆਪਣਾ ਮਿਊਚੁਅਲ ਫੰਡ ਬਿਜ਼ਨਸ ਚਲਾ ਰਹੇ ਨੇ ਆਪਣੀ ਕੰਪਨੀ ਗਰੋਥ ਐਜ ਇਨਵੈਸਟਮੈਂਟਸ ਦੇ ਵਿੱਚ। ਤੁਹਾਡਾ ਅਮਿਤ ਜੀ ਖਾਸ ਸਵਾਗਤ ਹੈ ਸਾਡੇ ਪ੍ਰੋਗਰਾਮ ਕਿੱਥੇ ਲਾਵਾਂ ਪੈਸਾ ਦੇ ਵਿੱਚ।
ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ PTC news ਦਾ।
ਸਾਡੇ ਕੋਲ ਬਹੁਤ ਕੁਐਸਚਨਸ ਆਏ ਨੇ ਕਿ ਕੋਈ ਕਹਿੰਦਾ ਲਾਰਜ ਕੈਪ 'ਚ ਪਾਓ, ਲਾਰਜ ਐਂਡ ਮਿਡ 'ਚ ਪਾਓ, ਸਮਾਲ 'ਚ ਪਾਓ। ਜੇ ਕੋਈ ਇਹੋ ਜਿਹਾ ਕਲਾਇੰਟ ਸਾਨੂੰ ਕਵੇ ਕਿ ਮੈਂ ਇਹ ਡਿਸੀਜਨ ਤੁਹਾਡੇ ਉੱਤੇ ਛੱਡਣਾ ਚਾਹੁੰਦਾ, ਮਾਰਕੀਟ ਦੇ ਹਿਸਾਬ ਨਾਲ ਤੁਸੀਂ ਕਿੱਥੇ ਵੀ ਪਾਓ, ਤੇ ਅਸੀਂ ਕਿਹੜੇ ਫੰਡ 'ਚ ਪਾ ਸਕਦੇ ਹਾਂ, ਅੱਜ ਅਸੀਂ ਉਹਦੀ ਹੀ ਡਿਟੇਲ ਡਿਸਕਸ਼ਨ ਕਰਾਂਗੇ ਅਮਿਤ ਜੀ ਦੇ ਨਾਲ। ਇਹਦੇ ਅੰਦਰ ਦੋ ਫੰਡਸ ਆਉਂਦੇ ਨੇ, ਇੱਕ ਨੂੰ ਅਸੀਂ ਫਲੈਕਸੀ ਕੈਪ ਕਹਿੰਦੇ ਹਾਂ ਔਰ ਇੱਕ ਨੂੰ ਮਲਟੀ ਕੈਪ ਕਹਿੰਦੇ ਹਾਂ। ਸੋ ਅਮਿਤ ਜੀ, ਥੋੜਾ ਜਿਹਾ ਫਰਕ ਦੱਸੋ ਕਿ ਫਲੈਕਸੀ ਕੈਪ ਫੰਡ ਕੀ ਹੁੰਦਾ ਹੈ ਐਂਡ ਮਲਟੀ ਕੈਪ ਫੰਡ ਕੀ ਹੁੰਦਾ ਹੈ।
ਭਵਮੀਤ ਜੀ, ਜਿਸ ਤਰ੍ਹਾਂ ਤੁਸੀਂ ਨਾਮ ਲਿੱਤਾ ਹੈ ਦੋ ਫੰਡਸ ਦਾ, ਮਲਟੀ ਕੈਪ ਫੰਡ ਤੇ ਫਲੈਕਸੀ ਕੈਪ ਫੰਡ, ਇਹ ਦੋਨੋਂ ਹੀ ਫੰਡ ਆਪਣੇ ਆਪਣੇ ਨਾਮ ਦੇ ਵਿੱਚ ਸੈਲਫ ਐਕਸਪਲੇਨੇਟਰੀ ਨੇ। ਮਲਟੀ ਕੈਪ ਫੰਡ ਦੇ ਵਿੱਚ ਆ ਗਏ ਤਿੰਨੋਂ ਕੈਟਾਗਰੀ ਦੇ ਫੰਡ, ਜਿਹਨੂੰ ਆਪਾਂ ਕਹਿੰਦੇ ਹਾਂ large cap, mid cap, small cap, ਇਹ ਤਿੰਨਾਂ ਦਾ ਫਲੇਵਰ ਹੈ। ਇਹ ਸੇਬੀ, ਜਿਹੜਾ ਕਿ ਮਿਊਚੁਅਲ ਫੰਡ ਦਾ ਰੈਗੂਲੇਟਰ ਹੈ, 2018 ਦੇ ਵਿੱਚ ਫੰਡਸ ਰੈਸ਼ਨਲਾਈਜੇਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਫਿਕਸ ਕੀਤਾ ਸੀਗਾ ਕਿ ਮਲਟੀ ਕੈਪ ਫੰਡ ਦੇ ਵਿੱਚ ਤਿੰਨੋਂ ਕੈਟਾਗਰੀ ਦੇ ਵਿੱਚ 25-25% ਤਿੰਨਾਂ ਦੇ ਵਿੱਚ ਮਿਨੀਮਮ ਰੱਖਣਾ ਪਏਗਾ ਤੇ ਜਿਹੜਾ 25% ਬੈਲੈਂਸ ਹੈ, ਉਹ ਫੰਡ ਮੈਨੇਜਰ ਆਪਣੀ ਐਕਸਪਰਟੀਜ਼ ਦੇ ਹਿਸਾਬ ਨਾਲ ਉੱਪਰ ਨੀਚੇ ਕਰ ਸਕਦਾ ਹੈ। ਮਤਲਬ ਮਲਟੀ ਕੈਪ ਫੰਡ ਹਰ ਵਾਰੀ 50% ਮਿਡ ਕੈਪ ਔਰ ਸਮਾਲ ਕੈਪ 'ਚ ਹਮੇਸ਼ਾ ਇਨਵੈਸਟਡ ਰਹੇਗਾ, ਜਦ ਕਿ ਫਲੈਕਸੀ ਕੈਪ ਫੰਡ ਦੇ ਵਿੱਚ ਜਿੰਨਾ ਵੀ ਪੈਸਾ ਲੱਗਣਾ ਹੈ, ਉਹ ਸਾਰਾ ਫੰਡ ਮੈਨੇਜਰ ਦੀ ਐਕਸਪਰਟੀਜ਼ ਔਰ ਮਾਰਕੀਟ ਨੂੰ ਦੇਖਦੇ ਹੋਏ ਲੱਗੇਗਾ। ਉਹਦੇ 'ਚ 0 ਤੋਂ ਲੈ ਕੇ 100% ਤੱਕ ਫੰਡ ਮੈਨੇਜਰ ਚਾਹੇ ਲਾਰਜ ਕੈਪ 'ਚ ਚਲਾ ਜਾਏ, ਚਾਹੇ ਮਿਡ ਕੈਪ 'ਚ ਚਲਾ ਜਾਏ ਤੇ ਚਾਹੇ ਸਮਾਲ ਕੈਪ 'ਚ ਚਲਾ ਜਾਏ। ਇਹ ਹੈਗਾ ਇਹਦਾ major difference.
So fund manager ਨੂੰ ਫਲੈਕਸੀ ਕੈਪ 'ਚ ਕਾਫੀ ਫਲੈਕਸੀਬਿਲਿਟੀ ਹੈ, ਜਿਹਦਾ ਵਰਡ ਹੈ ਫਲੈਕਸੀ ਕੈਪ। ਔਰ ਮਲਟੀ ਕੈਪ ਉਹਨਾਂ ਨੇ ਡਿਫਾਈਨ ਕਰਤਾ ਸੇਬੀ ਨੇ 25 25 25, ਲਾਰਜ, ਮਿਡ ਐਂਡ ਸਮਾਲ, ਔਰ ਬਾਕੀ 25% ਫੰਡ ਮੈਨੇਜਰ ਕੁਝ ਵੀ ਡਿਸਾਈਡ ਕਰਦਾ ਹੈ। ਅਮਿਤ ਜੀ, ਤੁਸੀਂ ਬੜੇ ਅੱਛੇ ਤਰੀਕੇ ਨਾਲ ਦੱਸਿਆ। ਹੁਣ ਮੇਨ ਭਾਵ ਆਂਦਾ ਹੈ ਕਿ ਇਹਦੇ ਵਿੱਚ ਜ਼ਿਆਦਾ ਵੋਲੇਟਾਈਲ ਜਾਂ ਐਗਰੈਸਿਵ ਫੰਡ ਕਿਹੜਾ ਹੈ, ਫਲੈਕਸੀ ਕੈਪ ਕਿ ਮਲਟੀ ਕੈਪ?
ਸਰ, ਦੇਖੋ, ਇਸ ਤਰ੍ਹਾਂ ਹੈ, ਵੋਲੈਟਿਲਿਟੀ ਜਿਹੜੀ ਹੈ ਉਹ ਮਾਰਕੀਟ ਦੇ ਹਿਸਾਬ ਨਾਲ ਹੀ ਫੰਡ ਦੀ ਰਿਟਰਨ ਨੂੰ ਇੰਪੈਕਟ ਕਰਦੀ ਹੈ। ਮਲਟੀ ਕੈਪ ਦੇ ਵਿੱਚ ਤਿੰਨੋਂ ਕੈਟਾਗਰੀ ਦੇ ਵਿੱਚ ਜਿੱਦਾਂ ਕਿ 25-25% ਰੱਖਣਾ ਜ਼ਰੂਰੀ ਹੈ, ਠੀਕ ਹੈ ਜੀ। ਉਹਦੇ ਵਿੱਚ ਮਾਰਕੀਟ ਵੋਲੇਟਾਈਲ ਜਦੋਂ ਹੋਏਗੀ ਤਾਂ ਹੋ ਸਕਦਾ ਫੰਡ ਮੈਨੇਜਰ 50% ਲਾਰਜ ਕੈਪ 'ਚ ਰੱਖ ਲਵੇ, ਠੀਕ ਹੈ। ਇਹਦੇ 'ਚ ਥੋੜਾ ਜਿਹਾ ਰਿਸਕ ਵੱਧ ਸਕਦਾ ਹੈ। ਲੇਕਿਨ ਜਿਹੜਾ ਫਲੈਕਸੀ ਕੈਪ ਹੈ, ਉਹ ਅਗਰ ਮਾਰਕੀਟ ਵੋਲੇਟਾਈਲ ਹੈ ਤਾਂ ਉਹ ਸਾਰਾ ਦਾ ਸਾਰਾ ਪੈਸਾ ਲਾਰਜ ਕੈਪ 'ਚ ਰੱਖ ਕੇ ਉਹਨੂੰ ਸੇਫ ਫੰਡ ਵੀ ਬਣਾ ਸਕਦਾ ਹੈ। ਦੋਨਾਂ ਦੇ ਵਿੱਚ ਇਹ ਮੇਜਰ ਫਰਕ ਹੈ।
ਠੀਕ ਹੈ। ਜਿਹੜੀ ਇਹ ਪ੍ਰੋਡਕਟ ਹੈ, ਫਲੈਕਸੀ ਕੈਪ ਜਾਂ ਮਲਟੀ ਕੈਪ, ਇਹ ਕਿਸ ਆਡੀਅੰਸ ਲਈ, ਕਿਸ ਏਜ ਗਰੁੱਪ ਲਈ, ਕਿਸ ਰਿਸਕ ਪ੍ਰੋਫਾਈਲਿੰਗ ਲਈ ਤੁਸੀਂ ਸੁਜੈਸਟ ਕਰਦੇ ਹੋ ਕਿ ਲੋਕੀ ਪਾ ਸਕਦੇ ਹੈ?
ਸਰ, ਇਹਦੇ ਵਾਸਤੇ ਕੋਈ ਇਦਾਂ ਦੇ ਫਿਕਸ ਕੈਟਾਗਰੀ ਅਸੀਂ ਨਹੀਂ ਕਹਿ ਸਕਦੇ ਕਿ ਇਹੀ ਬੰਦੇ ਲਗਾ ਸਕਦੇ ਆ ਜਾਂ ਇਹ ਵਾਲਾ ਇਨਵੈਸਟਰ ਇਹਦੇ 'ਚ ਨਹੀਂ ਲਗਾ ਸਕਦਾ। ਜਿਹੜੇ ਵੀ ਇਨਵੈਸਟਰ ਦਾ ਆਪਣਾ ਇਨਵੈਸਟਮੈਂਟ ਦਾ ਹੋਰਾਈਜ਼ਨ 5 ਇਅਰਸ ਐਂਡ ਅਬਵ ਦਾ ਹੈਗਾ, ਉਹ ਪੈਸਾ ਇਹਦੇ 'ਚ ਪਾ ਸਕਦਾ ਹੈ। ਇਹ 'ਚ ਰਿਟਰਨ ਅੱਛੀ ਬਣੇਗੀ ਔਰ ਇਹਦੇ ਵਿੱਚ ਬਾਕੀ ਫੰਡਸ ਨਾਲੋਂ, ਜਿੱਦਾਂ ਕਿ ਆਪਾਂ ਲਾਰਜ ਕੈਪ ਦੀ ਗੱਲ ਕਰੀਏ ਜਾਂ ਇਕੱਲੇ ਮਿਡ ਕੈਪ ਦੀ ਗੱਲ ਕਰੀਏ ਜਾਂ ਇਕੱਲੇ ਸਮਾਲ ਕੈਪ ਦੀ ਗੱਲ ਕਰੀਏ, ਉਹਦੇ ਨਾਲੋਂ ਇਹਦੇ 'ਚ ਸੇਫਟੀ ਥੋੜੀ ਜ਼ਿਆਦਾ ਹੈ, ਕਿਉਂਕਿ ਮੰਨ ਲਓ ਜੇ ਕਿਸੇ ਨੇ ਸਾਰਾ ਪੈਸਾ ਸਮਾਲ ਕੈਪ 'ਚ ਪਾਇਆ ਹੈ ਤਾਂ ਮਾਰਕੀਟ ਵੋਲੇਟਾਈਲ ਹੋਏਗੀ ਤਾਂ ਉਹਨੂੰ ਇੰਪੈਕਟ ਜਲਦੀ ਨਜ਼ਰ ਆਏਗਾ ਕਿ ਮੇਰੀ ਰਿਟਰਨ ਘਟ ਗਈ ਹੈ। ਇਹਦੇ ਵਿੱਚ ਉਹ ਵਾਲੀ ਚੀਜ਼ ਕਿਤੇ ਕੁਝ ਹੱਦ ਤੱਕ ਕਵਰ ਹੋ ਜਾਂਦੀ ਹੈ, ਕਿਉਂਕਿ ਤੁਹਾਡਾ ਪੈਸਾ ਪਹਿਲਾਂ ਹੀ ਡਿਵਾਈਡ ਹੋ ਕੇ ਲੱਗਿਆ ਹੋਇਆ ਹੈ।
ਜਿਹੜੇ ਸਾਡੇ ਦਰਸ਼ਕ ਇਸ ਐਪੀਸੋਡ ਨਾਲ ਜੁੜੇ ਹੈ ਔਰ ਜਿਨ੍ਹਾਂ ਨੂੰ ਮਿਡ ਕੈਪ, ਸਮਾਲ ਕੈਪ ਦੇ ਡਿਫਰੈਂਸੀਏਸ਼ਨ ਸਮਝਣੀ ਹੈ, ਮੇਰੀ ਇੱਕ ਤੁਹਾਨੂੰ ਰਿਕੁਐਸਟ ਹੈ, ਤੁਸੀਂ ਪੁਰਾਣੇ ਐਪੀਸੋਡ ਦੇਖੋ ਜਿਹਦੇ ਵਿੱਚ ਅਸੀਂ ਡਿਟੇਲ ਦੇ ਲਾਰਜ ਕੈਪ ਕੀ ਹੁੰਦਾ ਹੈ, large and mid, mid and small cap ਕੀ ਕੀਤਾ ਹੈ, ਤੇ ਤੁਹਾਨੂੰ ਇਹ ਸਬਜੈਕਟ ਫਲੈਕਸੀ ਕੈਪ ਔਰ ਮਲਟੀ ਕੈਪ 'ਚ ਕਲੈਰਿਟੀ ਹੋਰ ਵਧੇਗੀ। ਅਮਿਤ ਜੀ, ਕਿਉਂਕਿ ਮਲਟੀ ਕੈਪ ਦੇ ਅੰਦਰ ਤੁਸੀਂ ਬੜਾ ਵਧੀਆ ਤਰੀਕੇ ਨਾਲ ਕਿਹਾ ਕਿ 50% ਮਿਡ ਐਂਡ ਸਮਾਲ ਹੀ ਰਹਿੰਦਾ ਹੈ, ਇਹਦਾ ਮਤਲਬ ਇਹਦੀ ਰਿਸਕ ਜਿਹੜੀ ਹੈ ਫਲੈਕਸੀ ਕੈਪ ਨਾਲ ਥੋੜੀ ਜਿਹੀ ਵੱਧ ਜਾਂਦੀ ਹੈ। ਇਹ ਮੇਰਾ ਕਹਿਣਾ ਠੀਕ ਹੈ?
ਜੀ, ਬਿਲਕੁਲ ਠੀਕ ਗੱਲ ਹੈ, ਕਿਉਂਕਿ ਸੇਬੀ ਦੇ ਰੂਲ ਦੇ ਹਿਸਾਬ ਨਾਲ 50%, ਮਤਲਬ 25% ਮਿਡ ਕੈਪ 'ਚ ਔਰ 25% ਸਮਾਲ ਕੈਪ 'ਚ ਉਹਨੂੰ ਹਰ ਟਾਈਮ ਰੱਖਣਾ ਹੀ ਪਏਗਾ। ਉਹਨੂੰ ਉਸ ਚੀਜ਼ ਤੋਂ ਡਿਵੀਏਟ ਨਹੀਂ ਕਰ ਸਕਦਾ। ਜਦ ਕਿ ਫਲੈਕਸੀ ਕੈਪ ਦੇ ਵਿੱਚ ਉਹ 0 ਟੂ 100% ਸਾਰਾ ਲਾਰਜ ਕੈਪ 'ਚ ਵੀ ਜਾ ਸਕਦਾ ਹੈ, ਸਾਰਾ ਮਿਡ 'ਚ ਵੀ ਜਾ ਸਕਦਾ ਹੈ ਤੇ ਸਾਰਾ ਸਮਾਲ 'ਚ ਵੀ ਜਾ ਸਕਦਾ ਹੈ। ਉਹ
ਬਹੁਤ ਵਧੀਆ ਤੁਸੀਂ ਇਹ ਗੱਲ ਕਹੀ ਕਿ ਫਲੈਕਸੀ ਕੈਪ ਕਿੱਥੇ ਵੀ ਜਾ ਸਕਦਾ ਹੈ, ਫੰਡ ਮੈਨੇਜਰ ਦੀ ਮਰਜ਼ੀ ਹੈ, ਚਾਹੇ 100% ਲਾਰਜ ਜਾਵੇ, 50-50 ਜਾਏ, ਉਹਨੂੰ ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਮਲਟੀ ਕੈਪ 'ਚ ਉਹਨੂੰ ਇਹ ਰਿਸਟ੍ਰਿਕਸ਼ਨ ਹੈ ਕਿ 25 25 25 ਉਹਨੂੰ ਰੱਖਣਾ ਪਏਗਾ। ਟੈਕਸੇਸ਼ਨ ਦੋਨਾਂ ਦੀ ਸੇਮ ਹੈ ਔਰ ਜੇ ਹੈ ਤਾਂ ਥੋੜਾ ਜਿਹਾ ਚਾਨਣਾ ਪਾਓ।
ਟੈਕਸੇਸ਼ਨ ਇਹ ਦੋਨਾਂ ਦੀ ਹੀ ਨਹੀਂ, ਇਕੁਇਟੀ ਮਿਊਚੁਅਲ ਫੰਡ ਜਿੰਨੇ ਵੀ ਹੈ ਸਾਰਿਆਂ ਦੀ ਹੀ ਸੇਮ ਹੈ। ਇਹਦੇ 'ਚ 365 ਡੇਜ਼ ਦੇ ਅੰਦਰ ਅੰਦਰ, ਮਤਲਬ ਇੱਕ ਸਾਲ ਮੋਟਾ ਮੋਟਾ ਅਗਰ ਕਹੀਏ, ਇੱਕ ਸਾਲ ਦੇ ਅੰਦਰ ਅੰਦਰ ਅਗਰ ਕੋਈ ਵਿਡਰਾਅ ਕਰਦਾ ਹੈ ਪੈਸਾ, ਤਾਂ ਜਿੰਨਾ ਉਹਦਾ ਪ੍ਰੋਫਿਟ ਆਇਆ, ਮੰਨ ਲਓ ਕਿਸੇ ਨੇ 5 ਲੱਖ ਰੁਪਇਆ ਪ੍ਰਿੰਸੀਪਲ ਲਗਾਇਆ ਸੀਗਾ ਤੇ ਉਹਦੀ ਵੈਲਿਊ ਇੱਕ ਸਾਲ ਬਾਅਦ 7 ਲੱਖ ਰੁਪਏ ਬਣੀ ਹੈ, ਤੇ ਜਿਹੜਾ 2 ਲੱਖ ਰੁਪਏ ਪ੍ਰੋਫਿਟ ਉਹਦਾ ਆਇਆ ਹੈ, ਉੱਤੇ ਅਗਰ ਇੱਕ ਸਾਲ ਦੇ ਅੰਦਰ ਲਏਗਾ ਤਾਂ 2 ਲੱਖ ਦੇ ਉੱਤੇ 20%, ਜਿਹਨੂੰ ਆਪਾਂ ਕਹਿੰਦੇ ਸ਼ਾਰਟ ਟਰਮ ਕੈਪੀਟਲ ਗੇਨ ਲੱਗੇਗਾ, ਇਰਰਿਸਪੈਕਟਿਵ ਆਫ ਇਨਕਮ ਸਲੈਬ। ਔਰ ਅਗਰ ਇੱਕ ਸਾਲ ਕ੍ਰਾਸ ਕਰ ਜਾਂਦਾ ਹੈ ਤਾਂ 2 ਲੱਖ ਦੇ ਵਿੱਚੋਂ 1,25,000 ਰੁਪਇਆ ਜੋ ਗਵਰਨਮੈਂਟ ਦੀ ਡਿਡਕਸ਼ਨ ਹੈ, ਉਹਨੂੰ ਮਾਈਨਸ ਕਰਕੇ ਜੋ ਬੈਲੈਂਸ ਬਚਿਆ 75,000, ਉਹਦੇ ਉੱਤੇ 12.5% ਟੈਕਸ ਲੱਗੇਗਾ।
ਟੈਕਸੇਸ਼ਨ ਦਾ ਤੁਸੀਂ ਇੱਕ ਬੜਾ ਅੱਛਾ ਸਾਨੂੰ ਪਰਸਪੈਕਟਿਵ ਦਿੱਤਾ ਕਿ ਬੇਸਿਕਲੀ ਇਕੁਇਟੀ ਦਾ ਹੀ ਟੈਕਸੇਸ਼ਨ ਲੱਗਦੀ ਹੈ ਔਰ ਚਾਹੇ ਫਲੈਕਸੀ ਕੈਪ ਹੋਵੇ, ਚਾਹੇ ਲਾਰਜ, ਮਿਡ, ਇਹਨਾਂ ਦੀ ਸਾਰੀ ਦੀ ਟੈਕਸੇਸ਼ਨ ਸੇਮ ਹੈ। ਮੇਰੇ ਖਿਆਲ ਨਾਲ ਇਹਦੇ ਅੰਦਰ ਇੱਕ ਸੈਬੀ ਦਾ ਬੜਾ ਇੰਪੋਰਟੈਂਟ ਰੂਲ ਹੈ ਕਿ 65% ਇਕੁਇਟੀ ਤੋਂ ਜ਼ਿਆਦਾ ਹੋਣਾ ਚਾਹੀਦਾ ਤੇ ਟੈਕਸੇਸ਼ਨ ਇਕੁਇਟੀ ਦੀ ਹੋ ਜਾਏਗੀ। ਮੈਂ ਠੀਕ ਕਹਿ ਰਿਹਾ ਸਰ?
ਹਾਂਜੀ, ਬਿਲਕੁਲ ਠੀਕ ਗੱਲ ਹੈ। ਇਕੁਇਟੀ ਮਿਊਚੁਅਲ ਫੰਡ ਦੀ ਆਪਾਂ ਗੱਲ ਕਰ ਰਹੇ ਨੇ, ਇਹਦੇ 'ਚ ਤਾਂ ਸਾਰਾ ਇਕੁਇਟੀ ਹੋਏਗਾ, ਇਹ 'ਚ ਡੈਟ ਤਾਂ ਹੋਣਾ ਹੀ ਨਹੀਂ। ਉਹ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਜਿਹਦੇ 'ਚ 65% ਇਕੁਇਟੀ ਹੋਣੀ ਚਾਹੀਦੀ ਹੈ, ਉਹ ਰੂਲ ਉੱਤੇ ਲਾਗੂ ਹੁੰਦਾ ਹੈ ਜਦੋਂ ਆਪਾਂ ਹਾਈਬ੍ਰਿਡ ਫੰਡ ਦੀ ਗੱਲ ਕਰ ਰਹੇ ਹਾਂ, ਚਾਹੇ ਬੈਲੈਂਸ ਫੰਡ ਦੀ ਗੱਲ ਕਰੀਏ ਜਾਂ ਮਲਟੀ ਐਸੈਟ ਫੰਡ ਦੀ ਗੱਲ ਕਰੀਏ, ਇਹ ਵਾਲਾ ਰੂਲ ਉਹਦੇ ਤੇ ਲਾਗੂ ਹੁੰਦਾ।
ਤੇ ਜੇ ਕਿਸੇ ਨੇ ਆਪਣੀ ਲਾਈਫ ਬਿਲਕੁਲ ਸਿੰਪਲ ਬਣਾਉਣੀ ਹੈ, ਉਹ ਨਹੀਂ ਕੰਪਲੈਕਸਿਟੀ ਚਾਹੁੰਦਾ, ਤੇ ਉਹ ਸਾਰਾ ਪੈਸਾ ਆਪਣਾ ਫਲੈਕਸੀ ਕੈਪ 'ਚ ਪਾ ਸਕਦਾ ਹੈ?
ਪਾ ਸਕਦਾ ਹੈ, ਬਿਲਕੁਲ ਪਾ ਸਕਦਾ ਹੈ। ਮਤਲਬ ਇਹ 'ਤੇ ਵੀ ਡਿਪੈਂਡ ਕਰਦਾ ਹੈ ਕਿ ਇਨਵੈਸਟਰ ਦਾ ਰਿਸਕ ਪ੍ਰੋਫਾਈਲ ਕਿੰਨਾ ਕੁ ਹੈ, ਕਿੰਨੀ ਕੁ ਰਿਸਕ ਐਪੀਟਾਈਟ ਉਹਦੀ ਹੈ ਔਰ ਕਿਸ ਏਜ ਗਰੁੱਪ ਦਾ ਹੈ। ਅਗਰ ਜਿਸ ਤਰ੍ਹਾਂ ਮੰਨ ਲਓ ਕੋਈ ਕਹੇ ਜੀ ਮੇਰੀ ਏਜ 75 ਹੈ ਔਰ ਉਹ ਕਹੇ ਜੀ ਫਲੈਕਸੀ ਕੈਪ 'ਚ ਪਾਣਾ ਹੈ ਮੈਂ ਪੈਸਾ ਔਰ ਸ਼ਾਰਟ ਟਰਮ ਲਈ ਪਾਣਾ, ਅਸੀਂ ਉਹਨੂੰ ਬਿਲਕੁਲ ਐਡਵਾਈਜ਼ ਨਹੀਂ ਕਰਦੇ ਕਿ ਤੁਸੀਂ ਆਪਣਾ ਸਾਰਾ ਪੈਸਾ ਪਿਓਰ ਇਕੁਇਟੀ 'ਚ ਪਾਓ। ਅਸੀਂ ਉਹਨਾਂ ਨੂੰ ਫਿਰ ਹਾਈਬ੍ਰਿਡ ਫੰਡ, ਉਹ ਇੱਕ ਕੈਟਾਗਰੀ ਇੱਕ ਅਲੱਗ ਹੈਗੀ ਹੈ, ਹਾਈਬ੍ਰਿਡ ਫੰਡ ਦੇ ਵਿੱਚ ਅਸੀਂ ਉਹਨਾਂ ਨੂੰ ਇਨਵੈਸਟ ਕਰਨ ਦੀ ਸਲਾਹ ਦਿੰਦੇ ਹਾਂ।
ਠੀਕ ਹੈ।
ਜਿਹੜਾ ਮਲਟੀ ਕੈਪ ਫੰਡ ਹੈ, ਵੈਸੇ ਤਾਂ 2018 ਤੋਂ ਪਹਿਲਾਂ ਫਲੈਕਸੀ ਕੈਪ ਔਰ ਮਲਟੀ ਕੈਪ, ਤੁਹਾਨੂੰ ਯਾਦ ਹੋਣਾ, ਮਿਕਸ ਕਰਕੇ ਯੂਜ਼ ਕੀਤਾ ਜਾਂਦਾ ਸੀ। 2018 ਦੇ ਬਾਅਦ ਇਹ ਫੰਡ ਹੁਣ 7 ਸਾਲ ਦੀ ਇਹਦੀ ਹਿਸਟਰੀ ਹੋ ਗਈ ਹੈ ਕਿ ਜਦ ਇਹਦੀ ਪ੍ਰੋਪਰ ਕੈਟਾਗਰਾਈਜੇਸ਼ਨ ਕਰਕੇ ਫਿਰ ਫੰਡ ਹਾਊਸ ਨੇ ਲਾਂਚ ਕੀਤਾ ਜਾਂ ਉਹਨਾਂ ਨੇ ਆਪਣੇ ਫੰਡ ਨੂੰ ਇਸ ਤਰੀਕੇ ਨਾਲ ਪ੍ਰਿਸਕ੍ਰਾਈਬ ਕੀਤਾ, ਉਹਦੇ ਬਾਅਦ ਇਹਦਾ ਰਿਟਰਨ ਸਿਨੈਰੀਓ 7 ਸਾਲਾਂ ਦਾ ਕੀ ਰਿਹਾ ਹੈ ਔਰ ਕਿੰਨਾ ਕੁ ਨਿਵੇਸ਼ਕਾਂ ਨੂੰ ਪੈਸਾ ਬਣਾ ਕੇ ਦੇ ਚੁੱਕੇ ਨੇ?
ਸਰ, 2018 ਦੀ ਰੈਸ਼ਨਲਾਈਜੇਸ਼ਨ ਤੋਂ ਬਾਅਦ ਇਕੱਲੇ ਇਸੀ ਕੈਟਾਗਰੀ ਦੇ ਫੰਡ ਨੇ ਨਹੀਂ ਪਰਫਾਰਮ ਕੀਤਾ ਕਿ ਆਪਾਂ ਕਹੀਏ ਕਿ ਸਿਰਫ ਮਲਟੀ ਕੈਪ ਜਾਂ ਫਲੈਕਸੀ ਕੈਪ ਨੇ ਹੀ ਪਰਫਾਰਮ ਕੀਤਾ ਹੋਵੇ। ਉਸ ਤੋਂ ਬਾਅਦ ਪੂਰੀ ਮਾਰਕੀਟ ਨੇ ਹੀ ਪਰਫਾਰਮ ਕੀਤਾ, ਕਿਉਂਕਿ ਉਸ ਤੋਂ ਪਹਿਲਾਂ ਮਾਰਕੀਟ ਦਾ ਸਾਈਜ਼ ਹੀ ਬਹੁਤ ਛੋਟਾ ਸੀ ਔਰ ਜਿਹੜੀ ਇਨਵੈਸਟਮੈਂਟ ਸੀ ਉਹਦਾ ਵੋਲਿਊਮ ਇੰਨਾ ਵੱਡਾ ਨਹੀਂ ਸੀਗਾ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਵੈਸਟਮੈਂਟ ਦੀ ਅਵੇਅਰਨੈਸ ਲੋਕਾਂ ਨੂੰ ਵੱਧ ਰਹੀ ਹੈ, ਹੁਣ ਪੈਸਾ ਵੀ ਜ਼ਿਆਦਾ ਆ ਰਿਹਾ ਹੈ ਤੇ ਰਿਟਰਨ ਵੀ ਨੈਚੁਰਲੀ ਜ਼ਿਆਦਾ ਹੀ ਬਣ ਰਹੀ ਹੈ ਸਾਰੇ ਫੰਡਸ ਦੇ ਵਿੱਚ। ਪਰ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੇ ਟਾਈਮ ਲਈ ਪੈਸਾ ਲਗਾਇਆ ਔਰ ਕਿੰਨੇ ਟਾਈਮ ਲਈ ਉਹਨੂੰ ਤੁਸੀਂ ਛੇੜਿਆ ਨਹੀਂ ਹੈ।
ਰੈਸ਼ਨਲਾਈਜੇਸ਼ਨ ਦਾ ਜਿਹੜਾ ਅਮਿਤ ਜੀ ਜ਼ਿਕਰ ਕਰ ਰਹੇ, ਇੱਕ ਵਾਰ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹਾਂਗਾ। ਸੈਬੀ, ਜਿਹੜਾ ਕਿ ਮਿਊਚੁਅਲ ਫੰਡ ਦਾ ਰੈਗੂਲੇਟਰ ਹੈ, ਉਹਨਾਂ ਨੇ ਪ੍ਰਿਸਕ੍ਰਾਈਬ ਕੀਤਾ ਸੀਗਾ ਕਿ ਲਾਰਜ ਕੈਪ ਫੰਡ ਦੇ ਅੰਦਰ ਕਿੰਨੇ ਕੁ ਲਾਰਜ ਕੈਪ ਹੋਣਗੇ, ਮਿਡ ਕੈਪ 'ਚ ਕਿੰਨਾ ਹੋਏਗਾ, ਫਲੈਕਸੀ ਕੈਪ। ਉਹਨਾਂ ਨੇ ਇਸ ਲਈ ਕੀਤਾ ਸੀਗਾ ਕਿ ਸਾਰੇ ਫੰਡ ਹਾਊਸ ਸਾਡੇ ਇੰਡਸਟਰੀ ਦੇ ਲੈਵਲ ਪਲੇਇੰਗ ਗਰਾਊਂਡ ਤੇ ਆ ਜਾਣ ਔਰ ਉਹ ਇੱਕ ਜਗ੍ਹਾ ਤੇ ਹੀ ਕੰਪੀਟ ਕਰਨ, ਕਿਉਂਕਿ ਉਸ ਤੋਂ ਪਹਿਲਾਂ ਇੱਦਾਂ ਹੁੰਦਾ ਸੀ ਕਿ ਕੋਈ 40% ਵੀ ਸਮਾਲ ਕੈਪ ਕਰਕੇ ਰਿਟਰਨ ਜ਼ਿਆਦਾ ਦੇ ਦਿੰਦਾ ਸੀਗਾ।
ਜੀ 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 ਜੀ
ਸੋ ਸੈਬੀ ਨੇ ਇੱਕ ਬਹੁਤ ਅੱਛਾ ਕਦਮ ਉਠਾਇਆ ਹੈ। ਫਲੈਕਸੀ ਕੈਪ ਫੰਡ ਦੀ ਮਾਰਕੀਟ ਬਹੁਤ ਵੱਡੀ ਹੈ ਅਮਿਤ ਜੀ, ਔਰ ਇਹ ਬਹੁਤ ਸਪੀਡ ਨਾਲ ਗਰੋ ਹੋ ਰਹੀ ਹੈ ਤੇ ਇਹਦਾ ਮਤਲਬ ਕਲਾਇੰਟਾਂ ਦਾ ਬਹੁਤ ਰੁਝਾਨ ਹੈ। ਕੀ ਲੱਗਦਾ ਤੁਹਾਨੂੰ, ਇਹ ਟ੍ਰੈਂਡ ਕੰਟੀਨਿਊ ਰਹੇਗਾ?
ਜੀ, ਬਿਲਕੁਲ ਜੀ, ਇਹ ਵਾਲਾ ਟ੍ਰੈਂਡ ਕੰਟੀਨਿਊ ਰਹੇਗਾ। ਇਹਦੇ 'ਚ ਅਗਰ ਮਤਲਬ ਇਨਵੈਸਟਰ ਦੇ ਬਾਰੇ ਅਸੀਂ ਗੱਲ ਕਰਨੀ ਹੋਵੇ ਤਾਂ ਅਸੀਂ ਲੋਕਾਂ ਨੂੰ ਇਹੀ ਸਲਾਹ ਦਿੰਦੇ ਹਾਂ, ਇਕੁਇਟੀ ਦੀ ਰਿਟਰਨ ਇਕੁਇਟੀ ਦੇ ਵਿੱਚ ਰਹਿ ਕੇ ਹੀ ਬਣਨੀ ਹੈ। ਅਗਰ ਤੁਸੀਂ ਫਲੈਕਸੀ ਕੈਪ ਜਾਂ ਮਲਟੀ ਕੈਪ ਜਾਂ ਕਿਸੇ ਵੀ ਕੈਟਾਗਰੀ 'ਚ ਤੁਸੀਂ ਮਿਊਚੁਅਲ ਫੰਡ ਦੀ ਇਨਵੈਸਟਮੈਂਟ ਕਰਦੇ ਹੋ ਔਰ ਅਗਰ ਤੁਸੀਂ ਉਹਨੂੰ ਪੈਸਾ ਲਗਾਉਂਦੇ ਸਾਰ ਹੀ ਅਗਲੇ ਮਹੀਨੇ ਤੋਂ ਦੇਖਣਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਸੀਂ ਰਿਟਰਨ ਨਹੀਂ ਬਣਾ ਪਾਓਗੇ। ਕਿਉਂ? ਉਸ ਤੋਂ ਬਾਅਦ ਹੁੰਦਾ ਇਹ ਹੈ ਕਿ ਜਦੋਂ ਆਪਾਂ ਰਿਟਰਨ ਦੇਖਣਾ ਸ਼ੁਰੂ ਕਰ ਦਿੰਦੇ ਹਾਂ, ਹਮੇਸ਼ਾ ਮਾਰਕੀਟ ਪਲੱਸ ਨਹੀਂ ਰਹੇਗੀ, ਮਾਰਕੀਟ ਹਮੇਸ਼ਾ ਵੋਲੇਟਾਈਲ ਵੀ ਹੋਏਗੀ, ਪਲੱਸ ਰਿਟਰਨ ਵੀ ਦੇਗੀ, ਮਾਈਨਸ ਰਿਟਰਨ ਵੀ ਦੇਗੀ। ਜਦੋਂ ਆਪਣੀ ਰਿਟਰਨ ਘਟੀ ਹੁੰਦੀ ਹੈ, ਉਦੋਂ ਬੰਦਾ ਪੈਨਿਕ 'ਚ ਆ ਕੇ ਥੋੜ੍ਹਾ ਜਿਹਾ ਰੈਸ਼ ਡਿਸੀਜਨ ਲੈ ਕੇ ਕਈ ਵਾਰੀ ਪ੍ਰੋਫਿਟ ਬੁਕਿੰਗ ਦੀ ਗੱਲਾਂ ਕਰਦਾ ਹੈ ਜਾਂ ਕੁਝ ਹੋਰ ਕਰਦਾ ਹੈ ਜਾਂ ਐਗਜ਼ਿਟ ਕਰ ਲੈਂਦਾ। ਉਹਦੇ ਨਾਲ ਤੁਹਾਡੀ ਰਿਟਰਨ ਵੀ ਹੈਂਪਰ ਹੋਏਗੀ ਔਰ ਜਿਹੜਾ ਤੁਹਾਡਾ ਕੰਪਾਊਂਡਿੰਗ ਫੈਕਟਰ ਹੈ, ਉੱਤੇ ਵੀ ਇਫੈਕਟ ਆਏਗਾ।
ਜਿਵੇਂ ਅਸੀਂ ਗੱਲ ਕਰਦੇ ਹਾਂ 100 ਟੌਪ 100 ਲਾਰਜ ਕੈਪ, 101 mid cap and 250 251 ਦੇ ਬਾਅਦ ਸਮਾਲ ਕੈਪ, ਕੀ ਮੇਰਾ ਕਹਿਣਾ ਸਹੀ ਹੈ ਕਿ ਜਿਹੜਾ ਫਲੈਕਸੀ ਕੈਪ ਦਾ ਯੂਨੀਵਰਸ ਹੈ, ਉਹ ਟੌਪ 500 ਕੰਪਨੀਆਂ ਦੇ ਗੇੜੇ ਤੇੜੇ ਰਹਿੰਦਾ, ਉਹਦੇ ਨੇੜੇ ਤੇੜੇ ਰਹਿੰਦਾ?
ਜੀ, ਟੌਪ ਫਲੈਕਸੀ ਕੈਪ ਦੇ ਵਿੱਚ ਫੰਡ ਮੈਨੇਜਰ ਕੋਲ ਬਹੁਤ ਵੱਡਾ ਫੀਲਡ ਹੈ। ਉਹਦੇ ਕੋਲ ਆਲਮੋਸਟ 500 ਸਟਾਕਸ ਦਾ ਫੀਲਡ ਹੈ, ਜਿਹਨੂੰ ਆਪਾਂ ਯੂਨੀਵਰਸ ਕਹਿ ਦਿੰਦੇ ਹਾਂ। 500 ਸਟਾਕ ਦਾ ਯੂਨੀਵਰਸ ਹੈ। ਉਹ ਕਿਤੇ ਵੀ ਮੂਵ ਕਰ ਸਕਦਾ ਹੈ, ਕਿੰਨੇ ਪਰਸੈਂਟ ਵੀ ਮੂਵ ਕਰ ਸਕਦਾ ਹੈ। ਮਤਲਬ ਉਹ ਲਾਰਜ ਕੈਪ, ਅਗਰ ਮਾਰਕੀਟ ਇੱਦਾਂ ਦੀ ਲੱਗ ਰਹੀ ਹੈ ਕਿ ਲਾਰਜ ਕੈਪ 'ਚ ਪੈਸਾ ਲਗਾਉਣਾ ਜ਼ਿਆਦਾ ਸਹੀ ਹੈ, ਉਹ ਲਾਰਜ ਕੈਪ 'ਚ ਜਾ ਸਕਦਾ ਹੈ। ਅਗਰ ਉਹਨੂੰ ਲੱਗਦਾ ਕੁਝ ਪੋਰਸ਼ਨ ਮਿਡ ਕੈਪ 'ਚ ਲਗਾਉਣਾ ਹੈ, ਤਾਂ ਮਿਡ ਕੈਪ 'ਚ ਜਾ ਸਕਦਾ ਹੈ। ਔਰ ਅਗਰ ਉਹਨੂੰ ਲੱਗਦਾ ਕਿ ਨਹੀਂ, ਸਮਾਲ ਕੈਪ ਇਸ ਟਾਈਮ ਅੱਛਾ ਕਰੇਗਾ, ਤਾਂ ਸਮਾਲ ਕੈਪ 'ਚ ਵੀ ਕਰਕੇ ਕਸਟਮਰ ਦੀ ਰਿਟਰਨ ਬਣਾ ਸਕਦਾ ਹੈ।
ਇੱਕ ਬਹੁਤ ਇੰਪੋਰਟੈਂਟ ਕੁਐਸਚਨ ਸਾਡੇ ਦਰਸ਼ਕਾਂ ਨੇ ਪੁੱਛਿਆ ਹੈ ਕਿ 30 ਤੋਂ ਜ਼ਿਆਦਾ ਫਲੈਕਸੀ ਕੈਪ ਫੰਡਸ ਹੈਗੇ, 30 ਤੋਂ ਜ਼ਿਆਦਾ ਲਾਰਜ ਕੈਪ ਫੰਡ ਹੈ, ਉਹ ਚੂਜ਼ ਕਿੱਦਾਂ ਕਰਨ? ਉਹਨਾਂ ਨੂੰ ਪਤਾ ਕਿੱਦਾਂ ਲੱਗੇ ਕਿ ਕਿਸ ਟਾਈਮ 'ਚ ਕਿਹਦੇ 'ਚ ਪੈਸਾ ਪਾਣਾ? ਕਿਉਂਕਿ ਉਹ ਕਨਫਿਊਜ਼ ਨੇ। ਇੰਨੇ ਸਾਰੇ ਲਾਰਜ ਕੈਪ ਫੰਡ, ਜੇ ਅਸੀਂ ਫਲੈਕਸੀ ਕੈਪ ਦੀ ਅੱਜ ਗੱਲ ਕਰ ਰਹੇ, ਇੰਨੇ ਸਾਰੇ ਫਲੈਕਸੀ ਕੈਪ ਫੰਡ ਹੈ, 30 ਤੋਂ ਜ਼ਿਆਦਾ ਮਲਟੀ ਕੈਪ ਫੰਡ ਹੈ। ਸੋ ਜਿਹੜਾ ਸਾਡਾ ਇਨਵੈਸਟਰ ਹੈ, ਉਹ ਕਿਹਦਾ ਫੰਡ ਸਹੀ ਚੂਜ਼ ਕਰੇ, ਉਹਦੇ ਬਾਰੇ ਤੁਸੀਂ ਪਲੀਜ਼ ਇੱਕ ਪ੍ਰੋਸੈਸ ਡਿਫਾਈਨ ਕਰੋ।
ਸਰ, ਇਹਦੇ ਬਾਰੇ ਕਸਟਮਰ ਨੂੰ ਚੂਜ਼ ਕਰਨ ਵਾਸਤੇ ਮਿਹਨਤ ਨਹੀਂ ਕਰਨੀ ਚਾਹੀਦੀ। ਮੇਰਾ ਲੋਕਾਂ ਨੂੰ ਇਹੀ ਇੱਕ ਰਿਕੁਐਸਟ ਕਹਿ ਸਕਦੇ ਆ, ਇੱਕ ਐਡਵਾਈਸ ਕਹਿ ਸਕਦੇ ਹੋ ਕਿ ਉਹਨਾਂ ਨੂੰ ਹਮੇਸ਼ਾ ਕੋਈ ਵੀ ਫੰਡ ਚੂਜ਼ ਕਰਨਾ ਆਪਣੇ ਐਡਵਾਈਜ਼ਰ ਨਾਲ ਗੱਲ ਕਰਕੇ ਹੀ ਕਰਨਾ ਚਾਹੀਦਾ ਹੈ। ਜੋ ਉਹਨਾਂ ਦਾ ਮਿਊਚੁਅਲ ਫੰਡ ਡਿਸਟ੍ਰੀਬਿਊਟਰ, ਜਿਹੜਾ ਵੀ ਉਹਨਾਂ ਦਾ ਸਾਰੇ ਫਾਈਨੈਂਸ਼ੀਅਲ ਪਲੈਨਿੰਗ ਕਰਦਾ ਹੈ, ਉਹਦੇ ਨਾਲ ਡਿਸਕਸ ਕਰਕੇ ਹੀ ਜੋ ਗਾਈਡ ਕਰੇ, ਉਸ ਹਿਸਾਬ ਨਾਲ ਕੰਮ ਕਰਨਾ ਚਾਹੀਦਾ। ਕਿਉਂਕਿ ਅਗਰ ਇਨਵੈਸਟਰ ਕਹੇ ਕਿ ਮੈਂ ਟੀਵੀ ਦੇਖ ਕੇ ਜਾਂ ਕੋਈ ਚੈਨਲ ਦੇਖ ਕੇ ਜਾਂ ਕੋਈ ਐਪ ਦੇਖ ਕੇ ਮੈਂ ਫੰਡ ਡਿਸਾਈਡ ਕਰ ਲੂੰਗਾ, ਉਹ ਉਹਦੇ ਵਾਸਤੇ ਪੋਸੀਬਲ ਨਹੀਂ ਹੈ। ਉਹ ਵਾਲੀ ਰਿਟਰਨ ਜਿਹੜੀ ਅੱਜ ਦਿਖ ਰਹੀ ਹੈ, ਉਹਨੂੰ ਅਗਲੇ ਮਹੀਨੇ ਜਾਂ ਅਗਲੇ ਹਫਤੇ ਨਹੀਂ ਨਜ਼ਰ ਆਏਗੀ, ਕਿਉਂਕਿ ਉਹਨਾਂ ਨੇ ਐਪ ਦੇ ਵਿੱਚ ਜਿਹੜੇ ਸੌਫਟਵੇਅਰ ਨੇ ਹਮੇਸ਼ਾ ਉਹੀ ਫੰਡ ਉੱਪਰ ਲੈ ਕੇ ਆਉਣਾ ਹੈ ਜਿਹੜਾ ਮਤਲਬ ਜਿਸ ਪੀਰੀਅਡ ਦੇ ਵਿੱਚ ਉਹਨਾਂ ਨੇ ਰਿਟਰਨ ਸੈੱਟ ਕੀਤੀ ਹੈ, ਉਹੀ ਵਾਲਾ ਫੰਡ ਤੁਹਾਨੂੰ ਹਮੇਸ਼ਾ ਉੱਪਰ ਨਜ਼ਰ ਆਏਗਾ। ਇਹ ਹਮੇਸ਼ਾ ਲਈ ਨਹੀਂ ਰਹਿ ਸਕਦਾ। ਇਸ ਕਰਕੇ ਮਿਊਚੁਅਲ ਫੰਡ ਦੀ ਇਨਵੈਸਟਮੈਂਟ ਜਦੋਂ ਵੀ ਕਰਨੀ ਹੈ, ਤੁਸੀਂ ਆਪਣੇ ਫਾਈਨੈਂਸ਼ੀਅਲ ਪਲੈਨਰ ਨਾਲ, ਆਪਣੇ ਐਡਵਾਈਜ਼ਰ ਨਾਲ ਸਲਾਹ ਕਰਕੇ ਹੀ ਕਰੋ।
ਜੀ, ਤੇ ਉਹ ਫਾਈਨੈਂਸ਼ੀਅਲ ਐਡਵਾਈਜ਼ਰ ਤੁਹਾਡਾ ਉਹ ਸਾਰਥੀ ਹੈ ਜਿਹੜਾ ਤੁਹਾਨੂੰ ਸਮਝ ਕੇ ਤੁਹਾਡੇ ਰਥ ਨੂੰ ਅੱਗੇ ਸਪੀਡ ਤੇ ਲੈ ਕੇ ਜਾਏਗਾ। ਬਹੁਤ ਖੂਬਸੂਰਤੀ ਨਾਲ ਤੁਸੀਂ ਇਹ ਗੱਲ ਕਹੀ।
ਬਿਲਕੁਲ ਸਹੀ।
ਕਿਉਂਕਿ ਮਲਟੀ ਕੈਪ 'ਚ 50% ਮਿਡ ਐਂਡ ਸਮਾਲ ਹੈ, ਔਰ ਜੇ ਪ੍ਰੈਕਟੀਕਲ ਗੱਲ ਕਰੀਏ, ਇਹਦਾ ਮਤਲਬ ਇਹ 55 ਜਾਂ 60 ਦੇ ਵਿਚਕਾਰ ਮਿਡ ਐਂਡ ਸਮਾਲ ਕੈਪ ਰੱਖਦਾ ਹੋਏਗਾ। ਤੁਹਾਨੂੰ ਨਹੀਂ ਲੱਗਦਾ ਕਿ ਇਹਦੀ ਜਿਹੜੀ ਆਡੀਅੰਸ ਹੈ, ਬਹੁਤ ਰਿਸਟ੍ਰਿਕਟਡ ਹੋ ਜਾਂਦੀ ਹੈ?
ਸਰ, ਇਹਦੇ 'ਚ ਰਿਸਟ੍ਰਿਕਟਿਡ ਆਡੀਅੰਸ ਵਾਲੀ ਇੰਨੀ ਕੋਈ ਖਾਸ ਗੱਲ ਨਹੀਂ ਹੈ। ਇਹ ਹਰ ਕਲਾਇੰਟ ਦੇ ਰਿਸਕ ਐਪੀਟਾਈਟ ਦੇ ਹਿਸਾਬ ਨਾਲ ਹੈ। ਕੁਝ ਲੋਕ ਐਸੇ ਨੇ ਜਿਹੜੇ ਕਹਿੰਦੇ ਹੈ ਕਿ ਨਹੀਂ ਜੀ, ਮੇਰਾ ਪੈਸਾ ਸਾਰਾ ਦਾ ਸਾਰਾ ਤੁਸੀਂ ਸਮਾਲ ਕੈਪ 'ਚ ਪਾਓ। ਅਗਲੇ ਦੀ ਜਿਹਦੀ ਰਿਸਕ ਐਪੀਟਾਈਟ ਹੈਗੀ ਹੈ, ਮਤਲਬ ਉਹ ਵੀ ਨੈਚੁਰਲੀ ਖੁਦ ਨਹੀਂ ਡਿਸਾਈਡ ਕਰਨਗੇ, ਅਸੀਂ ਹੀ ਸਲਾਹ ਦੇਵਾਂਗੇ ਕਿ ਆਹ ਵਾਲੇ ਫੰਡ ਦਾ ਜਿਹੜਾ ਰਿਟਰਨ ਔਰ ਰਿਸਕ ਹੈ ਇੰਨਾ ਹੈ, ਫਲਾਣੇ ਫੰਡ ਦਾ ਰਿਸਕ ਔਰ ਰਿਟਰਨ ਇੰਨਾ ਹੈ, ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਹੋ। ਇਹਦੇ ਨਾਲ ਬਹੁਤ ਵੱਡਾ ਜਿਹੜਾ ਆਸਪੈਕਟ ਹੈ, ਉਹ ਇਹ ਹੈ ਕਿ ਪਹਿਲਾਂ ਕਲਾਇੰਟ ਇਹ ਦੱਸੇ ਕਿ ਮੇਰਾ ਪੈਸਾ ਕਿੰਨੀ ਦੇਰ ਲਈ ਫ੍ਰੀ ਹੈ। ਅਗਰ ਉਹ ਕਹੇ ਜੀ ਮੇਰਾ ਤਾਂ ਪੈਸਾ ਹੀ ਸਿਰਫ 2 ਸਾਲ ਲਈ ਔਰ ਮੈਂ ਇਕੁਇਟੀ 'ਚ ਲਗਾਉਣਾ ਹੈ, ਅਸੀਂ ਉਹਨੂੰ ਐਡਵਾਈਜ਼ ਨਹੀਂ ਕਰਦੇ ਕਿ 2 ਸਾਲ ਦਾ ਪੈਸਾ ਤੁਸੀਂ ਇਕੁਇਟੀ ਦੇ ਵਿੱਚ ਲਗਾਓ।
ਇਸ ਸ਼ੋਅ ਦੇ ਵਿੱਚ ਬਹੁਤ ਸਾਰੇ ਲੋਕੀ ਫਲੈਕਸੀ ਕੈਪ ਔਰ ਮਲਟੀ ਕੈਪ ਸ਼ਾਇਦ ਪਹਿਲੀ ਵਾਰ ਸੁਣ ਰਹੇ ਹੋਣ ਔਰ ਆਮ ਲੋਕਾਂ ਲਈ ਦੋਨਾਂ ਦਾ ਮਤਲਬ ਸੇਮ ਹੀ ਨਿਕਲ ਕੇ ਆਉਂਦਾ ਹੈ। ਇਹ ਮੈਂ ਠੀਕ ਕਹਿ ਰਿਹਾ?
ਜੀ। ਜੀ।
ਸੋ ਇਹਦੇ ਵਿੱਚ ਸਾਡਾ ਆਡੀਅੰਸ ਕਿੱਦਾਂ ਡਿਸਾਈਡ ਕਰੇ, ਪਹਿਲੀ ਗੱਲ ਤੇ ਮੈਨੂੰ ਫਲੈਕਸੀ ਕੈਪ ਕਰਨਾ ਚਾਹੀਦਾ ਜਾਂ ਮਲਟੀ ਕੈਪ ਕਰਨਾ ਚਾਹੀਦਾ, ਇਹ ਸਾਡੀ ਆਡੀਅੰਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਸਰ, ਇਹਦੇ ਵਿੱਚ ਦੋਨੋਂ ਫੰਡ ਦੇਖਣ ਨੂੰ ਸੇਮ ਲੱਗਦੇ ਹੈ, ਲੇਕਿਨ ਦੋਨੋਂ ਸੇਮ ਨਹੀਂ ਹੈ। ਉਹਨਾਂ ਦੀ ਕੈਟਾਗਰੀ ਦੋਨਾਂ ਦੀ ਡਿਫਰੈਂਟ ਹੈ। ਮਲਟੀ ਕੈਪ ਫੰਡ ਦੇ ਵਿੱਚ ਫੰਡ ਮੈਨੇਜਰ ਕੋਲ ਲੀਵਰੇਜ ਜਿਹੜੀ ਹੈ, ਸਿਰਫ 25% ਦੀ ਲੀਵਰੇਜ ਉੱਪਰ ਨੀਚੇ ਜਾਣ ਦੀ, ਜਿਹੜਾ ਉਹਦੇ ਕੋਲ ਬੈਲੈਂਸ 25% ਬਚਿਆ। ਜਦ ਕਿ ਫਲੈਕਸੀ ਕੈਪ ਦੀ ਗੱਲ ਕਰੀਏ ਕਿ ਉਹਦੇ ਕੋਲ ਲੀਵਰੇਜ ਬਹੁਤ ਵੱਡੀ ਹੈ, ਉਹਦੇ ਕੋਲ ਪੂਰੇ 500 ਸਟਾਕ ਦਾ ਯੂਨੀਵਰਸ ਹੈਗਾ, ਜਿੱਥੇ ਮਰਜ਼ੀ ਮੂਵ ਕਰ ਸਕਦਾ ਹੈ। ਔਰ ਜਿੱਥੇ ਤੱਕ ਗੱਲ ਹੈਗੀ ਹੈ ਕਿ ਕਸਟਮਰ ਡਿਸਾਈਡ ਕਿੱਦਾਂ ਕਰੇ, ਮੇਰੇ ਹਿਸਾਬ ਨਾਲ ਕਸਟਮਰ ਨੂੰ ਡਿਸਾਈਡ ਆਪਣੇ ਫਾਈਨੈਂਸ਼ੀਅਲ ਪਲੈਨਰ ਨਾਲ ਡਿਸਕਸ ਕਰਕੇ ਹੀ ਡਿਸਾਈਡ ਕਰਨਾ ਚਾਹੀਦਾ ਮਿਊਚੁਅਲੀ। ਅਗਰ ਉਹ ਸੋਚੇ ਜੀ ਮੈਂ ਐਪ ਦੇਖ ਲਈ ਜਾਂ ਕੋਈ ਵੈਬਸਾਈਟ ਤੇ ਦੇਖ ਲਿਆ ਜਾਂ ਮੈਂ ਟੀਵੀ ਤੇ ਦੇਖ ਲਿਆ ਕਿ ਆਹ ਫਲਾਨੀ ਕੰਪਨੀ ਦਾ ਫਲੈਕਸੀ ਕੈਪ ਫੰਡ ਬਹੁਤ ਅੱਛਾ ਚੱਲ ਰਿਹਾ, ਮੈਂ ਇਹਦੇ 'ਚ ਲਗਾਣੇ ਆ, ਮੇਰੇ ਹਿਸਾਬ ਨਾਲ ਉਹ ਵਾਲਾ ਡਿਸੀਜਨ ਸਹੀ ਨਹੀਂ ਹੈ।
ਔਰ ਇੱਕ ਤੁਹਾਡੀ ਗੱਲਾਂ ਤੋਂ ਮੈਂ ਜੋ ਡਿਸਾਈਫਰ ਕਰ ਪਾ ਰਿਹਾ ਕਿ ਫਲੈਕਸੀ ਕੈਪ 5 ਤੋਂ 7 ਸਾਲ ਵਾਲੇ ਹੋਰਾਈਜ਼ਨ ਨੂੰ ਲੈਣਾ ਚਾਹੀਦਾ ਔਰ ਮਲਟੀ ਕੈਪ ਸ਼ਾਇਦ 7 ਸਾਲ ਤੋਂ ਉੱਤੇ ਹੋਰਾਈਜ਼ਨ ਨੂੰ ਲੈਣਾ ਚਾਹੀਦਾ, ਕੀਪਿੰਗ ਇਨ ਮਾਈਂਡ ਕਿ ਉਹਦੇ ਅੰਦਰ ਜਿਹੜਾ mid and small component heavy ਹੈ।
ਜੀ। ਜੀ, ਬਿਲਕੁਲ ਬਿਲਕੁਲ।
ਥੋੜਾ ਇਹਦੇ ਤੇ ਵੀ ਚਾਨਣਾ ਪਾਓ, ਜਦ ਫੰਡ ਮੈਨੇਜਰ ਸਿਲੈਕਸ਼ਨ ਕਰਦਾ, ਕਿਉਂਕਿ ਫਲੈਕਸੀ ਕੈਪ 'ਚ ਤਾਂ ਪੂਰਾ ਯੂਨੀਵਰਸ ਹੀ ਆ ਗਿਆ ਸਿਲੈਕਸ਼ਨ ਦਾ, ਉਹ ਕਿਸ ਚੀਜ਼ਾਂ ਦੇ ਉੱਤੇ ਧਿਆਨ ਰੱਖਦਾ ਹੈ, ਕਿਹੜੇ ਸਟਾਕਸ ਲੈਂਦਾ? ਆਪਾਂ ਸਟਾਕਸ ਦੇ ਨਾਂ ਦੀ ਗੱਲ ਨਹੀਂ ਕਰਾਂਗੇ, ਅਸੀਂ ਪ੍ਰੋਸੈਸ ਨੂੰ ਸਮਝਾਂਗੇ। ਤੇ ਸਾਡੇ ਆਡੀਅੰਸ ਨੂੰ ਦੱਸੋ ਕਿ ਉਹ ਸਿਲੈਕਸ਼ਨ ਕਦੋਂ ਕਰਦਾ ਹੈ, ਖਰੀਦਦਾ ਕਦੋਂ ਹੈ, ਵੇਚਦਾ ਕਦੋਂ ਹੈ, ਇਹ ਸਮਝਾਓ।
ਇਹਦੇ ਵਿੱਚ ਬਵਨੀਤ ਜੀ, ਇਸ ਤਰ੍ਹਾਂ ਹੈ, ਹਰ ਫੰਡ ਮੈਨੇਜਰ ਦੀ ਐਕਸਪਰਟੀਜ਼ ਆਪਣੀ ਅਲੱਗ-ਅਲੱਗ ਹੈ। ਹਰ ਕੰਪਨੀ ਦੀ ਪਾਲਿਸੀਜ਼, ਉਹਨਾਂ ਦੀ ਜਿਹੜੇ ਐਨਾਲਿਸਟ ਹੈ, ਉਹਨਾਂ ਦੀ ਟੀਮਸ ਦੇ ਡਿਸੀਜਨ ਡਿਸਕਸ਼ਨ ਦੇ ਹਿਸਾਬ ਨਾਲ ਇਹ ਸਾਰਾ ਕੁਝ ਹੁੰਦਾ ਹੈ। ਮੋਟਾ-ਮੋਟਾ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਵੀ ਸਟਾਕ ਸਿਲੈਕਟ ਹੁੰਦੇ ਹੈ, ਉਹ ਸਿਲੈਕਟ ਹੁੰਦੇ ਨੇ ਮਾਰਕੀਟ ਕੈਪੀਟਲਾਈਜੇਸ਼ਨ ਦੇ ਹਿਸਾਬ ਨਾਲ, ਕਿਸ ਕੰਪਨੀ ਦੀ ਗਵਰਨੈਂਸ ਕਿੱਦਾਂ ਦੀ ਹੈ, ਕੰਪਨੀ ਦੇ ਉੱਪਰ ਡੈਟ ਕਿੰਨਾ ਹੈ, ਕੰਪਨੀ ਦੀ ਆਰਡਰ ਬੁੱਕ ਕਿੰਨੀ ਕੁ ਹੈ, ਇਹਨਾਂ ਦੀ ਅਰਨਿੰਗ ਕਿੰਨੀ ਆ ਰਹੀ ਹੈ, ਡਿਵੀਡੈਂਡ ਪੇ ਕਰ ਰਿਹਾ ਕਿ ਨਹੀਂ ਕਰ ਰਿਹਾ। ਇਹ ਸਾਰੇ ਪੈਰਾਮੀਟਰ ਡਿਸਕਸ ਕਰਕੇ ਇੱਕ ਜਿਹੜਾ ਉਹਦਾ ਨਿਚੋੜ ਨਿਕਲਦਾ ਹੈ ਤੇ ਉਹ ਆਪਣੇ ਐਨਾਲਿਸਟ ਨਾਲ ਸਾਰੇ ਨਾਲ ਡਿਸਕਸ ਕਰਕੇ ਉਹ ਜਿਹੜੀ ਕੰਪਨੀਆਂ ਸਿਲੈਕਟ ਹੁੰਦੀ, ਉਹਨਾਂ ਦੇ ਵਿੱਚ ਵੀ ਇਨਵੈਸਟਮੈਂਟ ਹੁੰਦੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਜਿਹੜੀ ਉਹ 500 ਦੇ ਵਿੱਚੋਂ 100 ਕੰਪਨੀਆਂ ਅਗਰ ਸਿਲੈਕਟ ਹੋਈਆਂ ਤੇ ਸਾਰੀ ਮਿਊਚੁਅਲ ਫੰਡ ਕੰਪਨੀਆਂ 100 ਸ਼ੇਅਰ ਦੇ ਵਿੱਚ ਹੀ ਪੈਸਾ ਲਗਾ ਰਹੀ ਹੈ। ਹੋ ਸਕਦਾ ਹੈ ਕੁਝ ਕੰਪਨੀਆਂ ਉਹ 100 ਚ ਲਗਾ ਰਹੀਆਂ ਹੋਣ, ਕੁਝ ਹੋ ਸਕਦਾ ਉਹਦੇ ਚ 120 ਚ ਲਗਾ ਰਹੀਆਂ ਹੋਣ, ਹੋ ਸਕਦਾ ਕੁਝ 200 ਚ ਲਗਾ ਰਹੀਆਂ ਹੋਣ। ਸਭ ਦੀ ਆਪਣੀ ਆਪਣੀ ਸਟੱਡੀ ਹੈ, ਆਪਣੀ ਆਪਣੀ ਰਿਟਰਨ ਹੈ। ਇਸੇ ਕਰਕੇ ਜਿੰਨੀ ਕੰਪਨੀਆਂ ਦੇ ਮਿਊਚੁਅਲ ਫੰਡ ਦੇ ਆਪਣਾ ਫਲੈਕਸੀ ਕੈਪ ਫੰਡ ਹੈਗੇ ਹੈ, ਸਭ ਦੀ ਰਿਟਰਨ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਏਗਾ।
ਜੀ, ਸੋ ਅਮਿਤ ਜੀ ਦਾ ਕਹਿਣ ਦਾ ਬਹੁਤ ਵਧੀਆ ਭਾਅ ਸੀਗਾ ਕਿ ਜੇ ਤੁਸੀਂ ਟੌਪ 10 ਜਾਂ ਟੌਪ 20 ਸ਼ੇਅਰਸ ਕੱਢੋਗੇ, ਪੰਜ ਮੁਖ਼ਤਲਿਫ ਫਲੈਕਸੀ ਕੈਪ ਫੰਡਾਂ ਦੇ ਵਿੱਚ ਪੰਜ ਵੱਖਰਾ ਹੋਲਡਿੰਗ ਕੰਪਨੀਆਂ ਦੀ ਹੋ ਸਕਦੀ ਹੈ।
ਜੀ ਬਿਲਕੁਲ।
ਸੋ ਇਸੇ ਕਰਕੇ ਉਹਨਾਂ ਦਾ ਰਿਟਰਨ ਦਾ ਫਰਕ ਆਂਦਾ ਦੋਨੋਂ ਫੰਡਸ ਦੇ ਵਿੱਚ।
ਜੀ।
ਜਿਹੜਾ ਮਲਟੀ ਕੈਪ ਫੰਡ ਹੈ, ਕਿਉਂਕਿ ਇਹ 7 ਸਾਲ ਪਹਿਲਾਂ ਹੀ ਕਲੀਅਰਲੀ ਡਿਫਾਈਨ ਹੋਇਆ ਹੈ, ਕੀ ਇਹਦੀ ਵੀ ਗਰੋਥ ਫਲੈਕਸੀ ਕੈਪ ਵਰਗੀ ਹੋਈ? ਕੀ ਇਹਦੀ ਵੀ ਐਕਸੈਪਟੈਂਸ ਫਲੈਕਸੀ ਕੈਪ ਵਰਗੀ ਹੋਈ ਹੈ?
ਹਾਂ, ਮੋਰ ਔਰ ਲੈਸ ਸੇਮ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈ, ਮੋਰ ਔਰ ਲੈਸ ਸੇਮ ਹੀ ਹੈ। ਬਾਕੀ ਥੋੜਾ ਥੋੜਾ ਰਿਸਕ ਐਪੇਟਾਈਟ ਦਾ ਫਰਕ ਹੈ। ਕੁਝ ਲੋਕ ਕਹਿੰਦੇ ਕਿ ਨਹੀਂ, ਮੈਂ ਥੋੜਾ ਜਿਹਾ ਵੋਲੇਟਿਲਿਟੀ ਮਾਰਕੀਟ ਦਾ ਫਲੇਵਰ ਲੈਣਾ ਹੈ, ਤੇ ਫਿਰ ਉਹ ਕਹਿੰਦਾ ਮੇਰਾ ਤੁਸੀਂ ਫਲੈਕਸੀ ਕੈਪ 'ਚ ਲਗਾਓ, ਮਲਟੀ ਕੈਪ 'ਚ ਨਾ ਲਗਾਓ। ਅਗੇਨ ਇੱਥੇ ਫਿਰ ਉਹੀ ਐਡਵਾਈਜ਼ਰ ਦਾ ਹੀ ਰੋਲ ਆਉਂਦਾ ਹੈ ਕਿ ਐਡਵਾਈਜ਼ਰ ਕੀ ਕਹਿੰਦਾ ਕਲਾਇੰਟ ਨੂੰ ਦੇਖ ਕੇ।
ਜੀ, ਸੋ ਜਿਹੜਾ ਐਡਵਾਈਜ਼ਰ ਹੈ, ਉਹ ਤੁਹਾਡੇ ਨਾਲ ਬੈਠ ਕੇ ਸਲਾਹ ਕਰਦਾ ਹੈ, ਤੁਹਾਨੂੰ ਸਮਝਦਾ ਹੈ ਤੁਹਾਡੀ ਨੀਡਸ ਕੀ ਨੇ, ਤੁਹਾਡੀ ਰਿਸਪੌਂਸਿਬਿਲਟੀ ਕਿੰਨੀ ਹੈ, ਤੁਹਾਡੀ ਇਨਕਮ ਕਿੰਨੀ ਹੈ, ਔਰ ਆਪਣੇ ਤਜਰਬੇ ਔਰ ਆਪਣੀ ਐਜੂਕੇਸ਼ਨ ਦੇ ਨਾਲ ਉਹ ਤੁਹਾਨੂੰ ਸੁਜੈਸਟ ਕਰਦਾ ਹੈ ਕਿ ਇਹ ਤੁਹਾਨੂੰ ਪਾਥ ਲੈਣਾ ਚਾਹੀਦਾ ਔਰ ਇੰਨਾ ਪੈਸਾ ਇਸ ਪਾਰਟਿਕੂਲਰ ਕੈਟਾਗਰੀ 'ਚ ਪਾਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਇਸੀ ਨੂੰ ਐਕਸਟੈਂਡ ਕਰਦੇ ਹੋਏ, ਜੇ ਅਸੀਂ ਪੁਰਾਣੇ ਐਪੀਸੋਡ 'ਚ ਗੱਲ ਕੀਤੀ ਹੈ ਕਿ ਮਿਡ ਕੈਪ ਇੰਨਾ ਪਰਸੈਂਟੇਜ 'ਚ ਹੋਣਾ ਚਾਹੀਦਾ, ਲਾਰਜ ਕੈਪ ਇੰਨਾ, ਹਾਈਬ੍ਰਿਡ ਇੱਕ, ਜੇ ਮੈਂ 40 ਤੋਂ 50 ਸਾਲ ਦੇ ਇਨਵੈਸਟਰ ਦੀ ਗੱਲ ਕਰਾਂ, ਤੁਸੀਂ ਉਹਦੇ 'ਚ ਫਲੈਕਸੀ ਕੈਪ ਤਕਰੀਬਨ ਕਿੰਨਾ ਉਹਦੇ ਪੋਰਟਫੋਲੀਓ ਨੂੰ ਸੁਜੈਸਟ ਕਰੋਗੇ ਔਰ ਮਲਟੀ ਕੈਪ ਕਿੰਨਾ ਸੁਜੈਸਟ ਕਰੋਗੇ?
ਸਰ, ਇਸ ਤਰ੍ਹਾਂ ਹੈ, ਇਹਦੇ ਵਿੱਚ ਜੋ ਇੱਕ ਮਤਲਬ ਰੂਲ ਹੈ ਮਿਊਚੁਅਲ ਫੰਡ ਦੀ ਇਨਵੈਸਟਮੈਂਟ ਦਾ, ਮਿਊਚੁਅਲ ਫੰਡ ਦੀ ਇਨਵੈਸਟਮੈਂਟ ਨਹੀਂ ਕਹਿ ਸਕਦੇ, ਇਕੁਇਟੀ ਦੀ ਇਨਵੈਸਟਮੈਂਟ ਦਾ, ਉਹਦੇ 'ਚ ਰੂਲ ਇਹ ਹੈ 100 ਮਾਈਨਸ your age. ਮੰਨ ਲਓ ਤੁਸੀਂ 50 ਸਾਲ ਦੇ ਬੰਦੇ ਦੀ ਗੱਲ ਕਰ ਰਹੇ ਹਾਂ ਆਪਾਂ ਇਨਵੈਸਟਰ ਦੀ, ਤਾਂ 100 ਚੋਂ 50 ਕੱਢ ਕੇ ਅਗਰ 50 ਬਚਦਾ, 50% ਉਹਦਾ ਪੋਰਟਫੋਲੀਓ ਦੇ ਵਿੱਚੋਂ 10% ਫਲੈਕਸੀ ਕੈਪ, 10% ਮਲਟੀ ਕੈਪ ਤੇ ਬਾਕੀ ਦਾ ਪੈਸਾ ਤੁਸੀਂ ਹੋਰ ਐਵੇਨਿਊਜ਼ ਦੇ ਵਿੱਚ ਡਿਵਾਈਡ ਕਰਕੇ ਲਗਾ ਸਕਦੇ ਹੋ।
ਠੀਕ ਹੈ, ਸੋ ਤੁਸੀਂ ਇੱਕ ਇਹ ਕਹਿ ਰਹੇ ਹੋ ਕਿ ਮੈਕਸਿਮਮ 10% ਪਾਇਆ ਜਾਏ, ਜੇ ਏਜ ਘੱਟ ਹੈ ਤਾਂ ਥੋੜਾ ਵੱਧ ਹੋ ਸਕਦਾ, ਬਟ ਇੱਕ ਕੈਪਿੰਗ ਜ਼ਰੂਰ ਰੱਖੀ ਜਾਏ ਤਾਂ ਕਿ ਸਾਡਾ ਜਿਹੜਾ ਪੋਰਟਫੋਲੀਓ ਹੈ ਉਹ ਅੱਛੀ ਰਿਟਰਨ ਦੇ ਸਕੇ ਔਰ ਰਿਸਕ ਨੂੰ ਚੰਗੀ ਤਰੀਕੇ ਨਾਲ ਹੈਂਡਲ ਕਰ ਸਕੇ।
ਜੀ, ਕੈਪਿੰਗ ਜ਼ਰੂਰ ਰੱਖੀ ਜਾਏ। ਜੀ।
ਜਿਹੜੀ ਫਲੈਕਸੀ ਕੈਪ ਕੈਟਾਗਰੀ ਹੈ, ਇਹ ਕਾਫੀ ਵੱਡੀ ਹੈਗੀ ਹੈ ਔਰ ਇਹਦੇ ਅੰਦਰ ਕੰਸਿਸਟੈਂਟਲੀ ਰਿਟਰਨਸ ਆਏ ਨੇ। ਮੇਰੇ ਖਿਆਲ ਨਾਲ ਜੇ ਤੁਸੀਂ 15 ਜਾਂ 20 ਸਾਲ ਦਾ ਜੇ ਚੈਪਟਰ ਖੋਲੋ ਫਲੈਕਸੀ ਕੈਪ ਦਾ, ਇਹਨਾਂ ਨੇ ਬਹੁਤ ਅੱਛੀ ਰਿਟਰਨ ਕਲਾਇੰਟਸ ਨੂੰ ਬਣਾ ਕੇ ਦਿੱਤੀ ਹੈ। ਤੁਹਾਨੂੰ ਕੀ ਲੱਗਦਾ ਹੈ, ਜਿਵੇਂ ਸਾਡੀ ਇਕਨੋਮੀ ਹੋਰ 22 ਸਾਲਾਂ 'ਚ ਸਾਡੇ 100 ਸਾਲ ਸੈਂਟਨਰੀ ਹੋ ਜਾਏਗੀ ਔਰ ਸਾਡੀ ਸਰਕਾਰ ਕਹੇ ਅਸੀਂ ਡਿਵੈਲਪਡ ਨੇਸ਼ਨ ਹੋ ਜਾਵਾਂਗੇ, ਇਹਦੇ ਵਿੱਚ ਫਲੈਕਸੀ ਕੈਪ ਫੰਡਸ ਦਾ ਕੀ ਰੋਲ ਰਹੇਗਾ?
ਇਹਦੇ ਵਿੱਚ ਆਉਣ ਵਾਲੇ ਟਾਈਮ 'ਚ ਆਪਾਂ ਗੱਲ ਕਰੀਏ ਅਗਰ ਇੰਡੀਆ ਦੀ ਗਰੋਥ ਸਟੋਰੀ ਜਿਹੜੀ ਹੈਗੀ ਹੈ, ਹਜੇ ਬਹੁਤ ਘੱਟ ਹਜੇ ਲੋਕਾਂ ਨੇ ਦੇਖੀ ਹੈ। ਇੰਡੀਆ ਦੀ ਗਰੋਥ ਸਟੋਰੀ ਹਜੇ ਲਿਖੀ ਜਾਣੀ ਹੈ। ਜਿਹੜਾ ਵੀ ਇਨਵੈਸਟਰ ਇਸ ਟਾਈਮ ਮਾਰਕੀਟ ਦੇ ਵਿੱਚ ਪਾਰਟੀਸਪੇਟ ਕਰੇਗਾ ਔਰ ਬਿਨਾਂ ਛੇੜਛਾੜ ਕੀਤੇ ਆਪਣੇ ਮਿਊਚੁਅਲ ਫੰਡ ਦੀ ਇਨਵੈਸਟਮੈਂਟ ਨੂੰ ਕੰਟੀਨਿਊ ਕਰੇਗਾ, ਮੇਰੇ ਹਿਸਾਬ ਨਾਲ ਉਹ ਅੱਛੀ ਰਿਟਰਨ ਬਣਾ ਲੇਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਇਹ ਵਾਲੀ ਰਿਟਰਨ ਨਜ਼ਰ ਵੀ ਆਏਗੀ ਕਿ ਮੇਰਾ ਜਿਹੜਾ ਡਿਸੀਜਨ ਸੀ ਉਹ ਸਹੀ ਸੀਗਾ।
ਫਲੈਕਸੀ ਕੈਪ ਦੇ ਅੰਦਰ ਇੱਕ ਹੋਰ ਕੈਟਾਗਰੀ ਆਂਦੀ ਹੈ, ਜਿਹੜੀ ਫਲੈਕਸੀ ਕੈਪ ਦਾ ਇੱਕ ਸਬਸੈਟ ਹੈ, ਜਿਹਨੂੰ ਅਸੀਂ ਫੋਕਸ ਫੰਡਸ ਕਹਿੰਦੇ ਹਾਂ।
ਜੀ।
ਥੋੜਾ ਜਿਹਾ ਉਹਦੇ ਬਾਰੇ ਵੀ ਐਕਸਪਲੇਨ ਕਰੋ, ਕਿਉਂਕਿ focus basically flexi cap fund ਹੀ ਹੈ। ਥੋੜਾ ਜਿਹਾ ਉਹਦੇ ਤੇ ਚਾਨਣਾ ਪਾਓ।
ਫੋਕਸ ਫੰਡ ਦਾ ਸਿਸਟਮ ਇਹ ਹੁੰਦਾ ਜੀ, ਉਹਦੇ ਵਿੱਚ ਮਤਲਬ 500 ਜਿਹੜੇ ਆਪਾਂ ਸਟਾਕਸ ਦੀ ਗੱਲ ਕਰ ਰਹੇ ਹਾਂ, ਯੂਨੀਵਰਸ ਹੈਗਾ, ਉਹਦੇ 'ਚ ਫੰਡ ਮੈਨੇਜਰ ਨੇ ਕੁਝ ਸੈਕਟਰ ਕਹਿ ਲਓ, ਕੰਪਨੀਜ਼ ਕਹਿ ਲਓ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਗਰੋਥ ਓਰੀਐਂਟਡ ਜਿਹੜੀਆਂ ਫੋਕਸਡ ਕੰਪਨੀਆਂ ਹੋਣਗੀਆਂ, ਜਿਹਦੇ ਤੇ ਫੰਡ ਮੈਨੇਜਰ ਦਾ ਫੋਕਸ ਹੋਏਗਾ, ਉਹ 25 ਵੀ ਹੋ ਸਕਦੀਆਂ, 30 ਵੀ ਹੋ ਸਕਦੀਆਂ, 35 ਵੀ ਹੋ ਸਕਦੀਆਂ। ਹਰ ਕੰਪਨੀ ਦੇ, ਹਰ ਫੰਡ ਮੈਨੇਜਰ ਦੇ ਸਿਲੈਕਟ ਕਰਨ ਦੇ ਪੈਰਾਮੀਟਰ ਅਲੱਗ-ਅਲੱਗ ਨੇ। ਉਹ ਕਿਸੇ ਦਾ ਫੋਕਸ 30 ਹੋ ਸਕਦਾ, ਕਿਸੇ ਦਾ ਫੋਕਸ 25 ਹੋ ਸਕਦਾ। ਉਹ ਫਿਰ ਕੰਸਨਟਰੇਟਿਡ ਪੋਰਟਫੋਲੀਓ ਹੁੰਦਾ ਹੈ, ਜਿਹਦੇ ਵਿੱਚ ਸਿਰਫ ਉਹ 25 ਸਟਾਕ 'ਚ ਹੀ ਪੈਸਾ ਲੱਗੇਗਾ, ਪਰ ਉਹ ਸਿਰਫ 25 'ਚ ਲਗਾਉਣ ਦੇ ਬਾਉਂਡ ਨਹੀਂ, ਉਹ ਚੇਂਜ ਕਰਦਾ ਰਹਿ ਸਕਦਾ। ਉਹਦਾ ਜਿਹੜਾ ਪੋਰਟਫੋਲੀਓ ਉਹ ਕਾਫੀ ਸਕਵੀਜ਼ ਹੋ ਜਾਂਦਾ।
ਸੋ ਮੇਰੇ ਖਿਆਲ ਫੋਕਸ ਦੇ ਅੰਦਰ ਮੈਕਸਿਮਮ 30 ਸ਼ੇਅਰਸ ਸੈਬੀ ਅਲਾਉ ਕਰਦਾ ਰੱਖਣ ਲਈ।
ਹਾਂ, ਮੈਕਸਿਮਮ 30 ਕਰਦਾ, ਕਿਸੇ ਦੇ 25 ਵੀ ਹੈ, ਕਿਸੇ ਦੇ 30 ਵੀ ਹੈ, ਇਸ ਹਿਸਾਬ ਨਾਲ ਹੈ।
ਅਮਿਤ ਜੀ, ਤੁਸੀਂ ਸਾਡੇ ਸਟੂਡੀਓ ਆਏ, ਸਾਨੂੰ ਇੰਨਾ ਵਧੀਆ ਤਰੀਕੇ ਨਾਲ flexi cap fund, multi cap fund ਦਾ ਡਿਫਰੈਂਸ ਦੱਸਿਆ ਔਰ ਉਹਦਾ ਹੀ ਫਲੈਕਸੀ ਕੈਪ ਦਾ ਇੱਕ ਸਬ ਕੈਟਾਗਰੀ ਫੋਕਸ ਬਾਰੇ ਦੱਸਿਆ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ, thank you.
ਅੱਜ ਦੇ ਐਪੀਸੋਡ ਦੇ ਵਿੱਚ ਅਸੀਂ ਆਪਣੀ ਪੁਰਾਣੀ ਸੀਰੀਜ਼ ਨੂੰ ਜਿਹੜਾ ਚੱਲ ਰਹੀ ਸੀਗੇ ਕਿ ਡਿਫਰੈਂਟ ਟਾਈਪ ਆਫ ਕੈਟਾਗਰੀਜ਼ ਕੀ ਹੁੰਦੇ ਨੇ, ਉਹਦੇ ਵਿੱਚ ਅਸੀਂ ਤੁਹਾਡੇ ਸਵਾਲਾਂ ਨੂੰ ਲੈ ਕੇ ਅੱਜ ਇੱਕ ਕੈਟਾਗਰੀ ਫਲੈਕਸੀ ਕੈਪ ਔਰ ਮਲਟੀ ਕੈਪ ਬਾਰੇ ਦੱਸਿਆ। ਹੋਪ ਹੈ ਕਿ ਤੁਹਾਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਸਮਝ ਆਇਆ ਹੋਵੇਗਾ ਔਰ ਮੇਰੀ ਫਿਰ ਤੁਹਾਨੂੰ ਗੁਜ਼ਾਰਿਸ਼ ਹੈ ਕਿ ਪੁਰਾਣੇ ਐਪੀਸੋਡਸ ਦੇਖੋ, ਤੁਹਾਡੀ ਇੱਕ ਪੂਰੀ ਚੇਨ ਬਣੇਗੀ ਔਰ ਤੁਹਾਡੀ ਜਿਹੜੀ ਇਨਫੋਰਮੇਸ਼ਨ ਇਸ ਪ੍ਰੋਡਕਟ ਦੇ ਬਾਰੇ ਜ਼ਿਆਦਾ ਵਧੀਆ ਤਰੀਕੇ ਨਾਲ ਹੋਏਗੀ। ਜਾਂਦੇ ਜਾਂਦੇ ਉਹੀ ਕੁਐਸਚਨ ਜਿਹੜਾ ਮੈਂ ਤੁਹਾਡੇ ਕੋਲ ਹਰ ਵਾਰੀ ਇੱਕ ਇੰਟਰਸਟਿੰਗ ਫੈਕਟ ਛੱਡ ਕੇ ਜਾਣਾ, ਲੋਕੀ ਕਹਿੰਦੇ ਸੈਂਸੈਕਸ ਕੀ ਹੈ? ਸੋ ਜਨਾਬ, ਬੰਬੇ ਸਟਾਕ ਐਕਸਚੇਂਜ 1875 ਦੇ ਵਿੱਚ ਆਏ ਸੀ, 150 ਸਾਲ ਪੁਰਾਣਾ ਐਕਸਚੇਂਜ ਹੈ, ਏਸ਼ੀਆ ਦਾ ਸਭ ਤੋਂ ਪੁਰਾਣਾ ਸਟਾਕ ਐਕਸਚੇਂਜ। ਉਹਨਾਂ ਦੇ 30 ਸ਼ੇਅਰ ਦੇ ਇੰਡੈਕਸ ਨੂੰ ਅਸੀਂ ਸੈਂਸੈਕਸ ਕਹਿੰਦੇ ਆ, ਜਦਕਿ ਉਹ ਦੇ BSE ਦੇ ਅੰਦਰ 4000 ਜਾਂ 5000 ਤੋਂ ਜ਼ਿਆਦਾ ਸ਼ੇਅਰਸ ਹੈਗੇ ਨੇ। ਔਰ NSE, national stock exchange, 1994 ਦੇ ਵਿੱਚ ਆਏ ਸੀ, ਇਹਦੇ ਅੰਦਰ 50 ਸ਼ੇਅਰਸ ਹੈ। ਆਮ ਭਾਸ਼ਾ 'ਚ ਨਿਫਟੀ 50 ਵੀ ਇਹਨੂੰ ਕਹਿੰਦੇ ਆ, ਇਹਦੇ ਅੰਦਰ ਵੀ 2,500 ਜਾਂ 3000 ਸ਼ੇਅਰ ਤੋਂ ਜ਼ਿਆਦਾ ਹੈ। ਸੋ ਇਸ ਗੱਲ ਨੂੰ ਯਾਦ ਰੱਖਣਾ, Sensex means 30 large companies, Nifty means 50 large companies. ਤੁਸੀਂ ਆਪਣੇ ਸਵਾਲ ਜਵਾਬ ਇਸ ਈਮੇਲ ਆਈਡੀ ਤੇ ਭੇਜਦੇ ਰਹੋ। ਬਾਕੀ ਬਣੇ ਰਹੋ ਸਾਡੇ ਨਾਲ PTC news ਨਾਲ। ਧੰਨਵਾਦ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।